ਲੈ ਬਾਈ, ਅੱਜ ਤੁਹਾਨੂੰ ਇੱਕ ਇੰਟਰਸਟਿਡ ਚੀਜ਼ ਦਿਖਾਉਣ ਲੱਗਿਆ। ਆਪਾਂ ਪਹੁੰਚੇ ਹਾਂ ਦੀਵਾਲੀਏ ਕੋਲੇ। ਇਹ ਬਾਈ ਦਾ ਨਾਮ ਹੈ ਜਾਖਲ 'ਚ ਬਹੁਤ ਜ਼ਿਆਦਾ। ਇੰਟਰਸਟਿਡ ਚੀਜ਼ ਕੀ ਦਿਖਾਉਣ ਲੱਗੇ, ਜਿਹੜੇ ਇਹ ਚੀਜ਼ਾਂ ਦੇ ਸ਼ੌਕੀਨ ਸੀ। ਦੇਖ ਲਓ, ਚੀਜ਼ ਦੀ ਕੋਈ ਸਮਝ ਆਈ ਨਹੀਂ ਆਈ। ਤੇ ਇਹ V C R ਨੇ ਜੋ ਪੁਰਾਣੇ ਟਾਈਮ ਦੇ ਹੋਇਆ ਕਰਦੇ। ਹਾਲੇ ਵੀ ਇੱਕ ਦੀਵਾਲੀਏ ਨਾਂ ਦਾ ਬੰਦਾ, ਇਹਦੀ ਲੋਕੇਸ਼ਨ ਵਗੈਰਾ ਵੀ ਦੱਸਾਂਗੇ ਬਾਈ। ਨਾਲੇ ਤਾਂ ਬਾਈ ਰਿਪੇਅਰ ਦਾ ਕੰਮ ਕਰਦਾ ਆਪਣੇ ਚਾਚਾ ਜੀ ਨੇ, ਟੈਲੀਵਿਜ਼ਨ, ਐਲਸੀਡੀਆਂ ਵਗੈਰਾ ਕੁਝ ਵੀ। ਨਾਲੇ ਇਹ ਇੱਕ ਇਕਲੌਤਾ ਬੰਦਾ ਰਹਿ ਗਿਆ ਜਾਖਲ ਦੇ ਅੰਦਰ ਜਿਹਦੇ ਕੋਲੇ V C R ਕਿਰਾਏ ਤੇ ਵੀ ਮਿਲਦੇ ਆ, ਅਗਰ ਕੋਈ ਮੁੱਲ ਲੈਣਾ ਚਾਹੁੰਦਾ ਹੋਵੇ ਮੁੱਲ ਵੀ ਮਿਲਦੇ ਆ। ਹੋਰ ਚਾਚਾ ਜੀ, ਕੀ ਹਾਲ ਹੈ?
ਠੀਕ ਹੈ ਜੀ।
ਹੈਂ, ਆਪਾਂ ਨੂੰ V C R ਦਾ ਕੰਮ ਕਰਦੇ ਕਿੰਨਾ ਟਾਈਮ ਹੋ ਗਿਆ?
ਬਹੁਤ ਸਾਲ ਹੋ ਗਏ ਜੀ।
ਬਹੁਤ ਸਾਲ ਹੋ ਗਏ ਯਾਰ, ਮੇਰਾ ਖਿਆਲ ਕਹਿੰਦਾ ਵੀਹ ਕੁ ਸਾਲ ਹੋ ਗਏ, ਪੰਦਰਾਂ ਵੀਹ ਸਾਲ ਵੀ ਵੀਹ ਕੁ ਸਾਲ ਹੋ ਗਏ।
ਹਾਂ,
ਵੀ ਕਿਰਾ ਇਹ ਕਿਰਾਏ ਤੇ ਦਿੰਦੇ ਹੋ ਹਲੇ ਵੀ?
ਹਾਂਜੀ ਹਾਂਜੀ।
ਕਿੰਨੇ ਰੁਪਏ ਕਿਰਾਇਆ ਜੇ ਕੋਈ ਲਿਜਾਣਾ ਚਾਹਵੇ?
ਪੰਜ ਸੌ ਰੁਪਏ।
ਬਸ ਪੰਜ ਸੌ ਰੁਪਏ। ਜੇ ਕੋਈ ਮੁੱਲ ਲੈਣਾ ਚਾਹਵੇ ਆਪਦਾ V C R?
ਪੰਦਰਾਂ ਹਜ਼ਾਰ ਦਾ ਬੰਦ ਡੱਬਾ।
ਬੰਦ ਡੱਬਾ। ਲੈ ਵੀ ਜੇ ਕੋਈ ਮੁੱਲ ਵੀ ਲੈਣਾ ਚਾਹੁੰਦਾ ਆਪਦਾ V C R ਵੀ ਲੈ ਸਕਦਾ ਹੈ। ਜਿਹਨੇ ਜਿਹਨੇ ਦੇਖੋ ਆਹ ਸਮੇਂ ਹੰਢਾਏ ਆ ਨਾ, ਅੱਜ ਕੱਲ੍ਹ ਦੇ ਜਵਾਕਾਂ ਦਾ ਤਾਂ ਸਾਰਿਆਂ ਨੂੰ ਪਤਾ ਹੈ ਵੀ ਮੋਬਾਇਲ ਆ ਗਏ, ਮੋਬਾਇਲਾਂ ਤੇ ਹੀ ਸਾਰਾ ਕੁਝ ਹੈ, ਪਰ ਜਿਹੜੇ ਬੰਦੇ ਨੇ ਆਹ ਸਮੇਂ ਹੰਢਾਇਆ ਨਾ V C R ਵਾਲਾ, ਉਹੀ ਜਾਣਦਾ ਹੈ। ਤੁਹਾਡੇ ਕੋਲੇ ਜਿਵੇਂ D V D ਵਗੈਰਾ, ਅੱਛਾ ਤੋ ਇਹ ਕਿਹੜੀ ਦੂਧ ਕਾ ਕਰਜ਼ਾ, ਆਏ ਹਾਏ ਕੀ ਬਾਤ ਹੈ।
ਨਵੀਂ ਕੈਸਟ ਹੈ।
ਨਵੀਂ ਕੈਸਟ ਬਿਲਕੁਲ। ਆ ਦੇਖੋ ਡੱਬਾ ਬੰਦ। ਤੇ ਆਪਾਂ ਜਿਹੜੀ ਗੱਲ ਦੱਸ ਰਹੇ ਸੀ ਵੀ ਐਲ ਅ, ਜਿਵੇਂ D V D ਦੀ ਕੈਸਟਾਂ ਵਗੈਰਾ ਵੀ ਪਈਆਂ ਤੇ D V D ਦੀ ਡੈਕ ਦੀ ਕੋਈ ਪੁਰਾਣੀ ਕੈਸਟਾਂ ਗਾਣਿਆਂ ਦੀ?
ਹਾਂ। ਹਾਂ, ਉਹ ਵੀ ਪਈ ਹੈ।
ਬਈ ਲੋ ਜੀ, ਕੋਈ ਕਿਸੇ ਪੁਰਾਣੀ ਚੀਜ਼ ਦਾ ਚਾਹਵਾਨ ਹੋਵੇ, ਕਿਸੇ ਵੀ ਹਿੰਦੀ ਫਿਲਮ ਦਾ ਤੁਸੀਂ ਦੇਖ ਸਕਦੇ ਹੋ, ਬਾਰ-ਬਾਰ ਦਿਖਾ ਰਹੇ ਹਾਂ ਆਪਾਂ। ਕੋਈ ਵੀ ਹਿੰਦੀ ਫਿਲਮ ਐਦਾਂ ਦੀ ਜਾਂ ਕੋਈ ਵੀ ਪੁਰਾਣੀ ਮਤਲਬ D V D ਦੀ, ਮਤਲਬ ਮਤਲਬ ਜੋ D V D ਦਾ ਤਵਾ ਕਹਿ ਦਿੰਦੇ ਸੀ ਆਪਾਂ, ਜਾਂ ਡੈਕ ਦੀ ਕੈਸਟ ਲੈਣਾ ਚਾਹਵੇ, ਦੀਵਾਲੀਏ ਨਾਲ ਬਾਈ ਮਿਲ ਸਕਦੇ ਹੋ। ਦੀਵਾਲੀਆ ਨਾਮ ਹੈ ਇਹਦਾ, ਸਕਰੀਨ ਤੇ ਨੰਬਰ ਵੀ ਚਲਾ ਦੂੰਗਾ। ਇਹਦੀ ਲੋਕੇਸ਼ਨ ਦੱਸਾਂ, ਬਿਲਕੁਲ ਇਹ ਜ- ਆਪਣਾ ਮੇਨ ਰੋਡ ਹੈ ਜਿਹੜਾ ਰਤੀਏ ਫਤਿਹਾਬਾਦ ਨੂੰ ਜਾਂਦਾ। ਕਿਸੇ ਮਰਜ਼ੀ ਨੂੰ ਪੁੱਛ ਲਿਓ, ਸਿਨੇਮਾ ਸੰਧੂ ਪੈਲਸ ਕੋਲੇ ਆ ਜਾਓ, ਉਸ ਚੌਂਕ 'ਚ ਦੁਕਾਨ ਹੈ। ਬਾਈ ਦਾ ਸਕਰੀਨ ਤੇ ਨੰਬਰ ਹੈ ਚੱਲ ਰਿਹਾ, ਆ ਦੇਖੋ ਸਕਰੀਨ ਤੇ ਨੰਬਰ ਚਲਾਤਾ, ਬਾਈ ਨਾਲ ਕੰਟੈਕਟ ਕਰ ਸਕਦਾ। ਇਹੀ ਜੀ ਬਿਲਕੁਲ ਦੇਖੋ ਬੰਦ ਐਲਬਮ ਬਸ ਬਿਲਕੁਲ ਕੈਸਟਾਂ ਵਗੈਰਾ ਪਈਆਂ। ਇਹਦੇ ਨਾਲ ਸੰਪਰਕ ਜ਼ਰੂਰ ਕਰਿਓ। ਜਿਹੜਾ ਬਾਈ V C R ਦਾ ਕਈਆਂ ਦੇ ਘਰੇ ਪਈਆਂ ਨੇ ਵਿਆਹ ਦੀਆਂ ਕੈਸਟਾਂ ਆਪਦੀਆਂ V C R ਦੀਆਂ। ਅੱਛਾ, ਇੱਕ ਜੇ ਕਿਸੇ ਨੇ V C R ਤੋਂ ਚਿੱਪ ਚੱਪਦੀ ਉਹ ਕਨਵਰਟ ਕਰਾਣੀ, ਉਹ ਵੀ ਕਰ ਦਿੰਦੇ ਹੋ?
ਹਾਂ, ਹਾਂ।
ਹਾਂ ਸੱਚ ਬਾਈ, ਇੱਕ ਬੜੀ ਇੰਟਰਸਟਿਡ ਗੱਲ ਹੈ।